15 ਅਗਸਤ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਫਲੈਂਗ ਮਾਰਚ ਕੱਢਿਆ ਜਾ ਰਿਹਾ ਹੈ ਇਸੇ ਤਹਿਤ ਹੀ ਅੱਜ ਸੰਗਰੂਰ ਤੇ ਵਿੱਚ 15 ਅਗਸਤ ਦੇ ਮੱਦੇਨਜ਼ਰ ਪੁਲਿਸ ਦੇ ਵੱਲੋਂ ਫਲੈਂਗ ਮਾਰਚ ਕੀਤਾ ਗਿਆ ਹੈ ਇਹ ਫਲੈਂਗ ਮਾਰਚ ਸੰਗਰੂਰ ਦੀ ਬਰਨਾਲਾ ਕੈਂਚੀਆਂ ਤੋਂ ਸ਼ੁਰੂ ਹੋ ਕੇ ਪੂਰੇ ਸ਼ਹਿਰ ਦੇ ਵਿੱਚ ਫਲੈਂਗ ਮਾਰਚ ਕੀਤਾ ਗਿਆ ਹੈ ਇਸ ਮੌਕੇ ਐਸਐਸਪੀ ਦਾ ਕਹਿਣਾ ਸੀ ਕਿ ਇਸ ਫਲੈਂਗ ਮਾਰਚ ਦੇ ਨਾਲ ਨਾਲ ਹੋਟਲ ਅਤੇ ਸਰਾਵਾਂ ਆਦਿ ਦੀ ਚੈਕਿੰਗ ਵੀ ਕੀਤੀ ਗਈ ਹੈ ਇਸ ਮੌਕੇ ਰੇਲਵੇ ਸਟੇਸ਼ਨ ਅਤੇ ਬੱਸ ਸਟੈਂਡਾਂ ਤੇ ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕੀਤੀ ਗਈ ਹੈ ਤਾਂ ਕੀ ਕੁਝ ਕਹਿਣਾ ਸੀ ਇਸ ਮੌਕੇ ਐਸਐਸਪੀ ਦਾ ਉਹ ਵੀ ਤੁਹਾਨੂੰ ਸੁਣਾ ਦਿੰਨੇ ਹੈ ਜੀ ਸ ਅਸੀਂ 15 ਅਗਸਤ ਦੇ ਮੱਦੇਨਜ਼ਰ ਕਿਸ ਤਰ੍ਹਾਂ ਫਲੈਗ ਮਾਰਚ ਕੀਤਾ ਜਾ ਰਿਹਾ ਕਿੰ ਕਿਤੇ ਕਿਤੇ ਚੈਕਿੰਗ ਕੀਤੀ ਜਾਏਗੀ ਤੇ ਅੱਜ ਰਿਕੀਰਟ ਹੈ ਜੀ 15 ਅਗਸਤ ਦਾ ਜਿਹੜਾ ਇਹ ਦਿਹਾੜਾ ਆਉਣ ਵਾਲਾ ਹੈ ਉਸ ਦੇ ਮੱਦੇਨਜ਼ਰ ਆਪਣੀ ਸਾਰੀ ਐਸੀ ਡਿਸਟ੍ਰਿਕਟ ਪੁਲਿਸ ਨੂੰ ਇਕੱਠੇ ਕਰਕੇ ਏਰੀਆ ਡੋਮਿਨੇਸ਼ਨ ਐਕਸਰਸਾਈਜ਼ ਕਰ ਰਹੇ ਹਾਂ ਜਿਸ ਦੇ ਵਿੱਚ ਫਲੈਗ ਮਾਰਚਸ ਆਪਣੀ ਸ਼ਿਫਟਿੰਗ ਨਾਕਾਬੰਦੀ ਪੋਰਟਲਸ ਰਾਏ ਬਾਕੀ ਸਾਰੀਆਂ ਜੇ ਅਦਾਰਿਆਂ ਦੀ ਚੈਕਿੰਗ ਵੀ ਅਸੀਂ ਕਰਦੇ ਜਾ ਰਹੇ ਹਾਂ ਇਹ ਸਾਡੀ ਮੁਹਿੰਮ ਕੁਝ ਦਿਨਾਂ ਤੋਂ ਚੱਲਦੀ ਆ ਰਹੀ ਹੈ ਤੇ ਕੁਝ ਹੋਰ ਦਿਨ ਚੱਲਦੀ ਰਹੂਗੀ ਇਸ ਦੇ ਵਿੱਚ ਅੱਜ ਅਸੀਂ ਇਸ ਸੰਗਰੂਰ ਸ਼ਹਿਰ ਦੇ ਵਿੱਚ ਇਕੱਠੇ ਹੋ ਕੇ ਇਕ ਵੱਡਾ ਵਿਸ਼ਾਲ ਫਲੈਗ ਮਾਰਚ ਕੱਢ ਰਹੇ ਹਾਂ ਜਿਸ ਦੇ ਵਿੱਚ ਫੋਰਸ ਸਾਰੇ ਸਬ ਡਿਵੀਜ਼ਨਸ ਤੋਂ ਵੀ ਇਕੱਠੀ ਹੋਈ ਹੈ ਇਸੇ ਤਰ੍ਹਾਂ ਅਸੀਂ ਫਲੈਗ ਮਾਰਚ ਅੱਜ ਤੇ ਕੱਲ ਵੀ ਅੱਜ ਸ਼ਾਮ ਨੂੰ ਤੇ ਕੱਲ ਪੂਰੇ ਦਿਹਾੜੇ 'ਚ ਵੀ ਕਰਾਂਗੇ ਚੈਕਿੰਗ ਕਰਦੇ ਰਵਾਂਗੇ ਸਾਡੀ ਪੁਲਿਸ ਫੋਰਸ ਨੂੰ ਸਪਲੀਮੈਂਟ ਕਰਨ ਲਈ ਸਾਨੂੰ ਹੈੱਡਕ quarters ਤੋਂ ਦੋ ਹੋਰ ਕੰਪਨੀਆਂ ਵੀ ਮਿਲੀਆਂ ਨੇ ਐਕਸਟਰਾ ਐਡੀਸ਼ਨਲ ਫੋਰਸ ਮਿਲੀ ਹੈ ਜਿਸ ਦੇ ਜਿਸ ਦੇ ਕਾਰਨ ਅਸੀਂ ਬਹੁਤ ਸਾਰੇ ਜੋ ਚੈਕਿੰਗ ਕਰਨੀ ਹੈਗੀ ਆ ਉਹ ਉਸ ਤੌਰ ਤੇ ਵੀ ਕਰ ਪਾ ਰਹੇ ਹਾਂ ਉਹ ਸਰਪ੍ਰਾਈਜ਼ ਤਰੀਕੇ ਨਾਲ ਵੀ ਕਰ ਪਾ ਰਹੇ ਆ ਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਜਿਹੜਾ ਹਰ ਉਪਲਾਲਾ ਸਾਨੂੰ ਕਰਨਾ ਹੈ ਉਹ ਅਸੀਂ ਕਰ ਪਾ ਰਹੇ ਆ ਸਰ ਕੋਈ ਖਾਸ ਇੰਟੀਮੇਸ਼ਨ ਹੈ ਇਹ ਕੋਈ ਬੇਸਿਕਲੀ ਤਾਂ ਇਹ ਹੈਗਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਕੌਨਫੀਡੈਂਸ ਨੂੰ ਰੀਪੋਸ ਕਰਨ ਲਈ ਉਹਨਾਂ ਨੂੰ ਹੌਸਲਾ ਦੇਣ ਲਈ ਆਪਣੀ ਫੋਰਸ ਦੇ ਇੱਕ ਡਿਸਪਲਿਨ ਇਨ ਕਲਕੂਲੇਟ ਕਰਨ ਦੇ ਲਈ ਅਸੀਂ ਅੱਜ ਇਹ ਫਲੈਗ ਮਾਰਚ ਕੱਢ ਰਹੇ ਆ ਇਸ ਦੇ ਨਾਲ ਹੀ ਅਸੀਂ ਮਾੜੇ ਅੰਸਰਾਂ ਨੂੰ ਇਹ ਚੇਤਾਵਨੀ ਦੇ ਰਹੇ ਆ ਕਿ ਉਹਨਾਂ ਦਾ ਕੋਈ ਵੀ ਮਨਸੂਬੇ ਤੇ ਅਸੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ கரி, கரி 1 2 வன்